ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੁਨੀਆ ਦੀ ਸਭ ਤੋਂ ਤਾਕਤਵਰ ਮਠਿਆਈ ਬਣਾਵਾਂਗੇ, ਮਹਾਰਾਸ਼ਟਰਾ ਦੀ ਪ੍ਰਸਿੱਧ ਖਰਵਾਸ ਬਣਾਵਾਂਗੇ। ਇਹ ਜੀ ਸਟੀਮ ਦੁਆਰਾ ਬਣੇਗੀ। 20 ਤੋਂ 25 ਮਿੰਟ ਤੁਹਾਡੀ ਜਿਹੜੀ ਬਰਫੀ ਹੈ ਉਹ ਤਿਆਰ ਹੋ ਜਾਏਗੀ। ਤਾਕਤਵਰ ਇਸ ਕਰਕੇ ਕਿਹਾ ਕਿਹਾ ਹੈ ਕਿਉਂਕਿ ਇਹਦੇ ਵਿੱਚ ਪ੍ਰੋਟੀਨ ਦੀ ਬਹੁਤ ਜ਼ਿਆਦਾ ਚੰਗੀ ਮਾਤਰਾ ਹੈ। ਇਹ ਦੇਖੋ ਜੀ, ਸੌਫਟ ਇਸ ਤਰ੍ਹਾਂ ਲੱਗੇਗਾ ਜਿਵੇਂ ਤੁਸੀਂ ਕੋਈ ਚੀਜ਼ ਖਾ ਰਹੇ ਹੋ, ਚਾਹੇ ਬਹੁਤ ਹੀ ਸੌਫਟ ਪਨੀਰ ਖਾ ਰਹੇ ਹੋ, ਤੇ ਮੂੰਹ ਵਿੱਚ ਜਾਂਦਿਆਂ ਹੀ ਘੁਲ ਜੇਗੀ, ਐ ਤੁਹਾਨੂੰ ਪਤਾ ਹੀ ਨਹੀਂ ਲੱਗਣਾ, ਇੰਨੀ ਸਵਾਦਿਸ਼ਟ ਬਰਫੀ ਹੈ। ਤੇ ਆਪਣੀ ਰਾਧਾ ਨੇ ਜੀ ਬਛੜੀ ਨੂੰ ਜਨਮ ਦਿੱਤਾ ਸੀ, ਤੇ ਆਪਾਂ ਤੁਹਾਨੂੰ ਪਤਾ ਹੀ ਹੈ ਬੌਲੇ ਤੋਂ ਬਹੁਤ ਚੀਜ਼ਾਂ ਤਿਆਰ ਕਰਦੇ ਹਾਂ, ਪਰ ਆਪਾਂ ਇਹ ਖਰਵਾਸ ਪਹਿਲੀ ਵਾਰ ਤਿਆਰ ਕਰ ਰਹੇ ਹਾਂ, ਸਟੀਮ ਵਾਲੀ ਬਰਫੀ। ਤੇ ਆਪਾਂ ਜੀ ਉਹ ਦੁੱਧ ਲੈ ਲਿਆ ਹੈ ਬੌਲੇ ਵਾਲਾ, ਜਿੰਨਾ ਕਿ ਚਾਹੀਦਾ ਹੈ ਓਨਾ ਆਪਾਂ ਦੁੱਧ ਲੈ ਲਾਂਗੇ। ਇਹ ਜੀ ਬੌਲੇ ਵਾਲਾ ਦੁੱਧ ਆ, ਜਿਹੜਾ ਪਹਿਲੇ ਦਿਨ ਦਾ ਹੁੰਦਾ ਤੇ ਦੂਸਰੇ ਦਿਨ ਦਾ ਦੂਸਰੇ ਡੰਗ ਦਾ। ਤੇ ਆਪਾਂ ਲਾਚੀਆਂ ਦੇ 4-5 ਲਾਚੀਆਂ ਦੇ ਦਾਣੇ ਕੱਢ ਕੇ ਕੁੱਟ ਲਏ ਜੀ। ਇਹ ਬਹੁਤ ਜ਼ਰੂਰੀ ਇਹਦੇ ਵਿੱਚ, ਕਿਉਂਕਿ ਇਲਾਇਚੀ ਦਾ ਟੇਸਟ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਜ਼ਰੂਰੀ ਜੀ ਪਾਉਣੇ ਇਹਦੇ ਵਿੱਚ। ਤੇ ਆਪਾਂ ਦੁੱਧ ਵਿੱਚ ਪਾ ਦਿਆਂਗੇ ਜਿੰਨਾ ਕਿ ਆਪਾਂ ਥਾਲੀ ਵਿੱਚ ਜਮਾਉਣਾ ਹੈ। ਤੇ ਆਪਾਂ ਸ਼ੱਕਰ ਲਈ ਹੈ, ਤੁਸੀਂ ਖੰਡ, ਚੀਨੀ, ਬੂਰੇ ਕਿਸੇ ਦਾ ਵੀ ਉਪਯੋਗ ਕਰ ਸਕਦੇ ਹੋ, ਪਰ ਆਪਾਂ ਸ਼ੱਕਰ ਲਈ ਹੈ। ਆਪਾਂ ਸ਼ੱਕਰ ਵੀ ਬਹੁਤ ਥੋੜ੍ਹੀ ਲਈ, ਇੱਕ ਵੱਡਾ ਚਮਚ ਹੀ ਲਿਆ ਹੈ, ਕਿਉਂਕਿ ਆਪ ਹੀ ਬਹੁਤ ਮਿੱਠਾ ਹੁੰਦਾ ਦੁੱਧ। ਤੇ ਇਹਨੂੰ ਜੀ ਚੰਗੀ ਤਰ੍ਹਾਂ ਮਿਕਸ ਕਰਨਾ ਬਹੁਤ ਜ਼ਰੂਰੀ ਹੈ, ਇਹਦੇ ਨਾਲ ਤੁਹਾਡੇ ਹੱਡ ਪੈਰ ਨਹੀਂ ਦੁਖਣਗੇ, ਤਾਕਤਵਰ ਬਹੁਤ ਜ਼ਿਆਦਾ ਹੈ। ਤੇ ਇੱਧਰ ਆਪਾਂ ਇੱਕ ਥਾਲੀ ਗਰੀਸ ਕਰ ਲਈ ਘਿਓ ਨਾਲ, ਤੇ ਇਹਦੇ ਵਿੱਚ ਆਪਾਂ ਜਿਹੜਾ ਦੁੱਧ ਬੌਲੇ ਵਾਲਾ ਇਹ ਪਾ ਲਾਂਗੇ। ਉਧਰ ਮੈਂ ਕੜਾਹੀ ਚੁੱਲ੍ਹੇ ਤੇ, ਚੁੱਲ੍ਹਾ ਬਲਦਾ ਸੀ, ਕੜਾਹੀ ਚੁੱਲ੍ਹੇ ਤੇ ਰੱਖ ਆਈ ਹਾਂ, ਵਿੱਚ ਪਾਣੀ ਪਾ ਕੇ, ਤੇ ਉਧਰ ਪਾਣੀ ਗਰਮ ਹੋ ਜਾਏਗਾ। ਤੁਸੀਂ ਇਹਨੂੰ ਗੈਸ ਤੇ ਵੀ ਬਣਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈ। ਤੇ ਬਹੁਤ ਹੀ ਸਵਾਦਿਸ਼ਟ ਮਠਿਆਈ ਬਣਦੀ ਜੇ ਜੀ ਇਹ। ਤੇ ਇੱਧਰ ਆਪਾਂ ਸਟੈਂਡ ਰੱਖ ਦਾਂਗੇ ਵਿੱਚ, ਪਾਣੀ ਆਪਣਾ ਗਰਮ ਹੋ ਗਿਆ ਹੈ, ਤੇ ਸਟੈਂਡ ਦੇ ਵਿੱਚ ਆਪਾਂ ਉੱਤੇ ਦੁੱਧ ਆਪਣਾ ਸੈੱਟ ਹੋਣ ਲਈ ਰੱਖ ਦਾਂਗੇ ਜਿਹੜਾ ਥਾਲੀ ਵਿੱਚ ਪਾਇਆ ਸੀ। ਤੇ ਸੇਕ ਮੀਡੀਅਮ ਹੀ ਰੱਖਣਾ ਹੈ। ਇਹ 20 ਤੋਂ 25 ਮਿੰਟ ਵਿੱਚ ਤਿਆਰ ਹੋ ਜਾਏਗੀ ਜੀ ਤੁਹਾਡੀ ਮਠਿਆਈ। ਇੰਨੀ ਸਵਾਦਿਸ਼ਟ ਹੋਏਗੀ ਕਿ ਪੁੱਛੋ ਹੀ ਨਾ, ਤੁਸੀਂ ਦੂਜੀਆਂ ਮਠਿਆਈਆਂ ਦਾ ਸਵਾਦ ਭੁੱਲ ਜਾਓਗੇ। ਪਾਣੀ ਤੁਹਾਨੂੰ ਪਤਾ ਹੀ ਚੁੱਲ੍ਹੇ ਤੇ ਥੋੜ੍ਹਾ ਜਿਹਾ ਸੇਕ ਜ਼ਿਆਦਾ ਹੁੰਦਾ, ਤੇ ਪਾਣੀ ਥੋੜ੍ਹਾ ਜਿਹਾ ਆਪਾਂ ਸੰਭਾਲ ਕੇ ਜੇ ਹੋਰ ਪਾਵਾਂਗੇ, ਕਿਉਂਕਿ ਆਪਾਂ ਸਟੀਮ ਦੁਆਰਾ ਬਣਾ ਰਹੇ ਹਾਂ। ਤੇ ਹੁਣ 10 ਮਿੰਟ ਹੋ ਗਏ ਆ, ਤੇ ਆਪਾਂ ਇਹਦੇ ਉੱਤੇ ਪਿਸਤਾ ਤੇ ਬਦਾਮ ਲਗਾਵਾਂਗੇ। ਇਹ 10 ਮਿੰਟ ਬਾਅਦ ਹੀ ਇਸ ਨਾਲ ਇਹ ਬਹੁਤ ਹੀ ਸੋਹਣੀ ਲੱਗੇਗੀ ਦੇਖਣ 'ਚ, ਤੁਹਾਨੂੰ ਦਿਖੇਗੀ ਵੀ ਇਹ ਬਹੁਤ ਵਧੀਆ ਮਠਿਆਈ ਬਣੀ ਹੈ। ਤੇ ਆਪਾਂ ਜੀ ਇਹਨੂੰ ਪਹਿਲੀ ਵਾਰ ਤਿਆਰ ਕਰ ਰਹੇ ਹਾਂ ਅੱਜ, ਕਿਉਂਕਿ ਆਪਾਂ ਬਹੁਤ ਚੀਜ਼ਾਂ ਬਣਾਉਣੇ ਆ, ਪਰ ਇਹ ਆਪਾਂ ਸਟੀਮ ਵਾਲੀ ਪਹਿਲੀ ਵਾਰ, ਕਿਉਂਕਿ ਇਹ ਜ਼ਿਆਦਾ ਤਾਕਤਵਰ ਆ ਜੀ, ਬਹੁਤ ਜ਼ਿਆਦਾ ਤਾਕਤ ਦਾ ਖਜ਼ਾਨਾ ਇਹਨੂੰ ਕਿਹਾ ਜਾ ਸਕਦਾ ਹੈ। ਤੇ ਹੁਣ ਆਪਾਂ ਥਾਲੀ ਨੂੰ ਅੰਦਰ ਲੈ ਆਏ ਸੀ ਠੰਡੀ ਕਰਕੇ, ਤੇ ਇਹਨੂੰ ਆਪਾਂ ਕੱਟਾਂਗੇ। ਦੇਖੋ ਜੀ ਕਿੰਨੀ ਵਧੀਆ ਬਿਲਕੁਲ ਐ ਸੈੱਟ ਹੋ ਗਈ ਹੈ। ਤੇ ਇਹਨੂੰ ਆਪਾਂ ਮਨਚਾਹਾ ਆਕਾਰ ਕੱਟ ਲਾਂਗੇ। ਜੇਕਰ ਸਾਡੀ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਅੱਗੇ ਵੀ ਤੁਹਾਡੇ ਵਾਸਤੇ ਹੋਰ ਵੀਡੀਓ ਵਧੀਆ ਲੈ ਕੇ ਆ ਸਕੀਏ। ਇਹ ਜੀ ਬੱਚਿਆਂ ਨੂੰ ਜ਼ਰੂਰ ਦਿਆ ਕਰੋ। ਸਾਡੇ ਤਾਂ ਸਾਰੇ ਬੱਚਿਆਂ ਨੂੰ ਹੀ ਮਠਿਆਈ ਜੋ ਵੀ ਅਸੀਂ ਬੌਲੇ ਵਾਲੇ ਦੁੱਧ ਤੋਂ ਬਣਾਉਣੇ ਆ ਬਹੁਤ ਜ਼ਿਆਦਾ ਪਸੰਦ ਆਉਂਦੀ, ਕਿਉਂਕਿ ਬਾਜ਼ਾਰ ਤੋਂ ਤਾਂ ਇਹ ਚੀਜ਼ਾਂ ਮਿਲਦੀਆਂ ਨਹੀਂ, ਮਿਲਾਵਟ ਆ ਬਹੁਤ ਜ਼ਿਆਦਾ। ਤੇ ਜੇਕਰ ਪ੍ਰੋਟੀਨ ਬੱਚੇ ਖਾਂਦੇ, ਜਿੰਮ ਵਾਲੇ ਬੱਚਿਆਂ ਲਈ ਇਹ ਬਹੁਤ ਗੁਣਕਾਰੀ ਜੇ ਜੀ ਇਹ ਮਠਿਆਈ, ਉਹਨਾਂ ਲਈ ਤਾਂ ਖਜ਼ਾਨਾ ਹੀ ਇੱਕ ਹਿਸਾਬ ਦਾ, ਤੇ ਆਪਣੇ ਲਈ ਵੀ, ਬਜ਼ੁਰਗਾਂ ਲਈ ਬਹੁਤ ਵਧੀਆ। ਹੱਡ ਪੈਰ ਨਹੀਂ ਤੁਹਾਡੇ ਦੁਖਣਗੇ, ਤੁਹਾਡੀ ਕਮਰ ਦਰਦ ਨਹੀਂ ਹੋਏਗੀ। ਬੌਲੀ ਵਾਲੇ ਦੁੱਧ ਦੇ ਜੀ ਬਹੁਤ ਫਾਇਦੇ ਆ, ਆਪਾਂ ਪਹਿਲਾਂ ਵੀ ਦੱਸੀਦਾ। ਤੇ ਇਹ ਦੇਖੋ ਜੀ ਕਿੰਨੀ ਵਧੀਆ ਤੇ ਕਿੰਨੀ ਸੌਖੀ, 20 ਤੋਂ 25 ਮਿੰਟ ਵਿੱਚ, ਗੈਸ ਵਿੱਚ ਵੀ ਜੀ ਇੰਨਾ ਹੀ ਟਾਈਮ ਲੱਗਣਾ ਹੈ, ਤੁਸੀਂ ਫੁੱਲ ਕਰਕੇ ਬਣਾ ਲਓ, 20 ਤੋਂ 25 ਮਿੰਟ ਹੀ ਲੱਗਣੇ ਆ ਮਠਿਆਈ ਬਣਨ ਲਈ, ਜ਼ਿਆਦਾ ਟਾਈਮ ਨਹੀਂ ਲੱਗਣਾ। ਇਹ ਨਾ ਕਹੋ ਬਹੁਤ ਜ਼ਿਆਦਾ ਟਾਈਮ ਲੱਗਣਾ। ਤੇ ਇੰਨੀ ਸੌਫਟ, ਕਿਉਂਕਿ ਮੈਂ ਤਾਂ ਪਹਿਲੀ ਵਾਰ ਇਹ ਬਣਾਈ ਏ ਖਰਵਾਸ ਤੇ ਸਟੀਮ ਦੁਆਰਾ, ਤੇ ਬਹੁਤ ਹੀ ਸਵਾਦਿਸ਼ਟ, ਬਹੁਤ ਹੀ ਗੁਣਕਾਰੀ ਜੇ ਮਹਾਰਾਸ਼ਟਰ ਦੀ ਪ੍ਰਸਿੱਧ ਮਠਿਆਈ ਹੈ। ਉਹ ਇਹਨੂੰ ਲੋਕ ਜ਼ਰੂਰ ਤਿਆਰ ਕਰਦੇ ਆ, ਬੌਲੇ ਤੋਂ ਹੀ ਤਿਆਰ ਕਰਦੇ ਆ, ਜ਼ਿਆਦਾਤਰ ਇਹ ਬੌਲੇ ਤੋਂ ਹੀ ਤਿਆਰ ਹੁੰਦੀ ਹੈ ਜੀ। ਤੇ ਦੇਖੋ ਜੀ ਕਿੰਨੀ ਦਾਣੇਦਾਰ ਹੈ, ਬਹੁਤ ਹੀ ਸਵਾਦਿਸ਼ਟ ਲਾਚੀ ਦਾ ਟੇਸਟ ਆਉਂਦਾ, ਮੈਂ ਕਿਹਾ ਪੁੱਛੋ ਹੀ ਨਾ ਤੁਸੀਂ। ਤੁਸੀਂ ਵੀ ਇੱਕ ਵਾਰ ਜ਼ਰੂਰ ਤਿਆਰ ਕਰਕੇ ਬੱਚਿਆਂ ਨੂੰ ਦਿਓ ਜੀ ਜ਼ਰੂਰ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇਹ ਗੁਣਕਾਰੀ ਹੈ। ਕਈ ਕਹਿੰਦੇ ਕਿ ਬੌਲਾ ਗਰਮ ਹੁੰਦਾ ਜੀ, ਬੌਲਾ ਬਿਲਕੁਲ ਨਹੀਂ ਗਰਮ ਹੁੰਦਾ। ਜਿਹੜਾ ਆਪਾਂ ਬਾਹਰੋਂ ਸੌਸਿਸ ਪਾਉਂਦੇ ਆ, ਇੰਨੀਆਂ ਚਾਈਨੀਜ਼ ਫੂਡ ਖਾਂਦੇ ਆ ਆਪਾਂ, ਬਰਗਰ ਖਾਂਦੇ ਆ, ਉਸ ਤੋਂ ਤਾਂ ਜੀ ਇਹ ਹਜ਼ਾਰ ਗੁਣੇ ਫਾਇਦੇਮੰਦ ਆ। ਇੰਨੀਆਂ ਤੁਸੀਂ ਵਹਿਮ ਨਾ ਕਰਿਆ ਕਰੋ ਕਿ ਇਹ ਚੀਜ਼ਾਂ ਗਰਮ ਹੁੰਦੀਆਂ ਜੀ, ਇਹ ਤਾਕਤ ਦੇ ਖਜ਼ਾਨੇ ਜੇ। ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ, ਜਿਹੜਾ ਬੌਲੀ ਵਾਲੇ ਦੁੱਧ ਦੀਆਂ ਚੀਜ਼ਾਂ ਪੀਂਦਾ ਉਹਨੂੰ ਕਦੇ ਵੀ ਜ਼ਿੰਦਗੀ 'ਚ ਕੈਂਸਰ ਨਹੀਂ ਹੁੰਦਾ। ਇੰਨੀ ਇਹਦੇ ਸ਼ਕਤੀਸ਼ਾਲੀ ਚੀਜ਼ ਹੈ। ਗਿੱਟੇ ਗੋਡੇ ਨਹੀਂ ਦੁਖਣਗੇ, ਕਮਰ ਨਹੀਂ ਦੁਖੇਗੀ, ਕਮਜ਼ੋਰੀ ਨਹੀਂ ਆਏਗੀ, ਬੁਢਾਪਾ ਨਹੀਂ ਆਏਗਾ, ਸਭ ਤੋਂ ਵੱਡੀ ਗੱਲ। ਬੱਚਿਆਂ ਨੂੰ ਜ਼ਰੂਰ ਦਿਓ ਜੀ। ਤੇ ਇਹ ਦੇਖੋ ਜੀ ਕਿੰਨੀ ਵਧੀਆ ਆਪਣੀ ਬਰਫੀ ਤਿਆਰ ਆ। ਤੁਸੀਂ ਵੀ ਇਹ ਸਟੀਮ ਵਾਲੀ ਬਰਫੀ ਜੀ ਤਿਆਰ ਜ਼ਰੂਰ ਕਰਨੀ ਹੈ। ਤੇ ਦੇਖੋ ਜੀ, ਦੇਖਣ ਤੋਂ ਹੀ ਕਿੰਨੀ ਵਧੀਆ ਲੱਗ ਰਹੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।